ਔਰੰਗਜ਼ੇਬ ਦਾ ਉਹ ਤਖਤ ਜਿਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਸੀ, ਉਦੋਂ ਉਹ ਤਖਤ ਹਿੱਲਿਆ, ਇਤਿਹਾਸਕਾਰ ਲਿਖਦੇ ਨੇ। ਔਰੰਗਜ਼ੇਬ ਨੂੰ ਇਹ ਉਮੀਦ ਨਹੀਂ ਸੀ, ਉਹ ਕਹਿੰਦਾ ਸੀ ਇਹ ਤਾਂ ਫਕੀਰ ਲੋਕ ਨੇ, ਜਦੋਂ ਚਾਹੋ ਇਹਨਾਂ ਨੂੰ ਫੜ ਲਓ, ਇਹ ਕੀ ਬੋਲ ਸਕਦੇ ਨੇ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪ੍ਰਚਾਰਕ ਦੌਰਿਆਂ 'ਚ ਲੋਕਾਂ ਦੇ ਮਨ ਦੇ ਡਰ ਮਿਟਾ ਰਹੇ ਸੀ, ਉਹਨਾਂ ਨੇ ਸਿੱਧਾ ਕਦੇ ਔਰੰਗਜ਼ੇਬ ਨੂੰ ਚੈਲੰਜ ਨਹੀਂ ਸੀ ਕੀਤਾ, ਉਹ ਮਿਸ਼ਨ ਹੀ ਨਹੀਂ ਸੀ ਉਹਨਾਂ ਦਾ। ਇਹ ਸਾਡਾ ਮੀਰੀ ਪੀਰੀ ਦਾ ਸਿਧਾਂਤ ਹੈ, ਜਦੋਂ ਜ਼ੁਲਮ ਆਪਣੀਆਂ ਹੱਦਾਂ ਪਾਰ ਕਰਦਾ ਹੈ ਫਿਰ ਸਿੱਖ ਸ਼ਸਤਰ ਉਠਾਉਂਦੇ ਨੇ। ਸਿੱਖਾਂ ਨੂੰ ਸ਼ਸਤਰ ਚੱਕਣ ਦਾ ਕਦੇ ਵੀ ਸ਼ੌਂਕ ਨਹੀਂ ਰਿਹਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਾਰ ਜੰਗਾਂ ਲੜੀਆਂ, ਗੁਰੂ ਗੋਬਿੰਦ ਸਿੰਘ ਜੀ ਨੇ ਚੌਦਾਂ ਜੰਗਾਂ ਲੜੀਆਂ। ਨਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਹਿਲਾ ਆਪਸ਼ਨ ਜੰਗਾਂ ਲੜਨਾ ਸੀ, ਨਾ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾ ਆਪਸ਼ਨ ਜੰਗਾਂ ਲੜਨਾ ਸੀ। ਜੰਗਾਂ ਉਹਨਾਂ ਤੇ ਥੋਪੀਆਂ ਗਈਆਂ ਨੇ। ਫਿਰ ਜੰਗਾਂ ਐਸੀਆਂ ਲੜੀਆਂ ਨੇ ਪੂਰੀ ਦੁਨੀਆ 'ਚ ਕੋਈ ਜੰਗ ਉਸ ਜੰਗਾਂ ਦਾ ਮੁਕਾਬਲਾ ਨਹੀਂ ਕਰ ਸਕਦੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਸੁਨੇਹਾ ਪਹੁੰਚਦਾ ਹੈ ਤਾਂ ਔਰੰਗਜ਼ੇਬ ਦਾ ਲੱਖਾਂ ਮਜਲੂਮਾਂ ਦੇ ਖੂਨ ਨਾਲ ਭਿੱਜਿਆ ਉਹ ਤਖਤ ਫਿਰ ਹਿੱਲ ਜਾਂਦਾ ਹੈ। ਉੱਥੇ ਉਹਨੂੰ ਕੁਝ ਨਹੀਂ ਸੁੱਝਦਾ। ਉੱਥੋਂ ਇਤਿਹਾਸਕਾਰ ਲਿਖਦੇ ਨੇ ਕਿ ਔਰੰਗਜ਼ੇਬ ਨੇ ਘਬਰਾਏ ਹੋਏ ਨੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗ੍ਰਿਫਤਾਰੀ ਦੇ ਫਰਮਾਨ ਜਾਰੀ ਕੀਤੇ। ਗ੍ਰਿਫਤਾਰੀ ਦੇ ਹੁਕਮ ਭੇਜੇ ਗਏ ਲਾਹੌਰ ਦੇ ਹਾਕਮ ਨੂੰ। ਲਾਹੌਰ ਦੇ ਹਾਕਮ ਨੇ ਅੱਗੇ ਸਰਹੰਦ ਦੇ ਹਾਕਮ ਨੂੰ ਗ੍ਰਿਫਤਾਰੀ ਦੇ ਹੁਕਮ ਭੇਜੇ। ਸਰਹੰਦ ਤੋਂ ਫਿਰ ਰੋਪੜ ਕੋਤਵਾਲੀ, ਕਿਉਂਕਿ ਉਹ ਉਸ ਏਰੀਏ ਦੇ ਨੇੜੇ ਪੈਂਦੀ ਸੀ, ਰੋਪੜ ਦੇ ਕੋਤਵਾਲ ਤੱਕ ਹੁਕਮ ਆ ਗਏ। ਚਾਰੇ ਪਾਸੇ ਸਾਰੇ ਜੋ ਕੋਤਵਾਲ ਸੀ, ਹਾਕਮ ਸੀ, ਸਭ ਨੂੰ ਇਹ ਖਬਰ ਪਹੁੰਚ ਪਹੁੰਚ ਗਈ ਕਿ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਿਲਦੇ ਨੇ ਉੱਥੇ ਗ੍ਰਿਫਤਾਰ ਕਰ ਲਓ। ਹੁਣ ਇਸ ਤੋਂ ਬਾਅਦ ਜੋ ਇਤਿਹਾਸ ਹੈ, ਜੋ ਸਾਡੇ ਮੁੱਢਲੇ ਸਰੋਤ ਨੇ ਜਾਂ ਬਾਅਦ ਚੋਂ ਜੋ ਇਤਿਹਾਸ ਲਿਖਿਆ ਸਿੱਖਾਂ ਨੇ, ਕਿਉਂਕਿ ਸਿੱਖਾਂ ਦਾ ਇਤਿਹਾਸ ਬਹੁਤ ਅਮੀਰ ਇਤਿਹਾਸ ਹੈ, ਪਰ ਸਿੱਖਾਂ ਦਾ ਜ਼ਿਆਦਾ ਇਤਿਹਾਸ ਜਿਹੜਾ ਹੈ ਉਹ ਸਿੱਖਾਂ ਨੇ ਖੁਦ ਨਹੀਂ ਲਿਖਿਆ। ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਆ, ਉਸ ਸਮੇਂ ਦੇ ਨਾਨ ਸਿੱਖ ਇਤਿਹਾਸਕਾਰਾਂ ਨੂੰ ਪੜ੍ਹਨਾ ਪੈਂਦਾ ਹੈ। ਉਹ ਬਹੁਤ ਸਾਰੀਆਂ ਗਲਤ ਚੀਜ਼ਾਂ ਵੀ ਲਿਖਦੇ ਨੇ, ਉਹ ਚੋਂ ਸਹੀ ਸਾਨੂੰ ਲੱਭਣੀਆਂ ਪੈਂਦੀਆਂ ਨੇ, ਕਿਉਂਕਿ ਸਿੱਖਾਂ 'ਚ ਇਤਿਹਾਸ ਸਿਰਜਣ ਦੀ ਰੀਤ ਸੀ, ਲਿਖਣ ਦੀ ਰੀਤ ਨਹੀਂ ਸੀ। ਅਸੀਂ ਇਹੋ ਜਿਹਾ ਇਤਿਹਾਸ ਸਿਰਜਿਆ ਹੈ ਜੋ ਦੁਨੀਆ 'ਚ ਕਿਤੇ ਸਾਨੂੰ ਨਹੀਂ ਮਿਲਦਾ। ਪਰ ਇਹ ਸਾਡੀ ਬਦਕਿਸਮਤੀ ਕਹਿ ਲਓ ਕਿ ਅਸੀਂ ਆਪਣਾ ਇਤਿਹਾਸ ਲਿਖ ਨਹੀਂ ਪਾਏ, ਕਿਉਂਕਿ ਸਿੱਖ ਸਟੇਬਲ ਹੀ ਨਹੀਂ ਹੋਏ। ਸਿੱਖ ਸਟੇਬਲ ਤਾਂ ਹੁੰਦੇ ਜੋ ਉਹ ਹਕੂਮਤ ਦੀਆਂ ਪੈੜਾਂ 'ਚ ਪੈਰ ਧਰਦੇ। ਸਿੱਖਾਂ ਨੇ ਵੰਗਾਰਿਆ ਹੈ ਜ਼ਾਲਮਾਂ ਨੂੰ, ਇਸ ਕਰਕੇ ਉਹ ਸਟੇਬਲ ਨਹੀਂ ਹੋਏ, ਇਸ ਕਰਕੇ ਸ਼ਹਾਦਤਾਂ ਹੋਈਆਂ, ਇਸ ਕਰਕੇ ਪਰਿਵਾਰ ਛੱਡਣੇ ਪਏ। ਜੇ ਉਹ ਜੀ ਹਜ਼ੂਰੀ ਕਰਦੇ, ਜੇ ਉਹ ਆਪਣੇ ਘਰ ਸਾਂਭ ਲੈਂਦੇ, ਆਪਣੇ ਪਰਿਵਾਰ ਸਾਂਭ ਲੈਂਦੇ, ਫਿਰ ਸ਼ਹਾਦਤਾਂ ਵੀ ਨਹੀਂ ਸੀ ਹੋਣੀਆਂ, ਫਿਰ ਆਨੰਦਪੁਰ ਵੀ ਨਹੀਂ ਛੱਡਣਾ ਪੈਣਾ ਸੀ, ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਪੁੱਤਰਾਂ ਨੂੰ ਸ਼ਹੀਦ ਹੋਣੇ ਹੁੰਦੇ ਵੀ ਨਹੀਂ ਦੇਖਣਾ ਪੈਣਾ ਸੀ। ਫਿਰ ਉਹ ਛੋਟੇ ਛੋਟੇ ਲਾਲ ਅਨੇਕਾਂ ਜ਼ੁਲਮਾਂ ਤੋਂ ਬਾਅਦ ਸ਼ਹੀਦ ਵੀ ਨਹੀਂ ਕੀਤੇ ਜਾਣੇ ਸੀ। ਪਰ ਸਿੱਖਾਂ ਦੇ ਖੂਨ 'ਚ, ਸਿੱਖਾਂ ਦੇ ਡੀਐਨਏ 'ਚ ਗੁਰੂ ਨਾਨਕ ਸਾਹਿਬ ਜੀ ਨੇ ਜਿੱਥੇ ਬਾਣੀ ਭਰੀ, ਉੱਥੇ ਦਲੇਰੀ ਵੀ ਭਰੀ, ਉੱਥੇ ਹਿੰਮਤ ਵੀ ਭਰੀ, ਉੱਥੇ ਬਹਾਦਰੀ ਵੀ ਭਰੀ। ਔਰ ਇਹ ਬਹਾਦਰੀ ਸਿੱਖਾਂ ਦੇ ਡੀਐਨਏ 'ਚ ਰਹਿੰਦੀ ਉਮਰ ਤੱਕ ਰਹਿਣੀ ਆ। ਸਿੱਖ ਚਾਹੇ ਆਪਦੇ ਰਸਤਿਆਂ ਤੋਂ ਭਟਕ ਜੇ, ਸਿੱਖ ਚਾਹੇ ਮੋਣਾ ਘੋਣਾ ਹੋ ਜੇ, ਪਰ ਇੱਕ ਟਾਈਮ ਇਹੋ ਜਿਹਾ ਆਉਂਦਾ ਹੈ ਜਦੋਂ ਖੂਨ ਦਾ ਕੋਈ ਕਤਰਾ ਆ ਕੇ ਵੰਗਾਰ ਲਾਉਂਦਾ ਹੈ ਕਿ ਆਹ ਹੈ ਤੇਰਾ ਇਤਿਹਾਸ, ਤੂੰ ਕਿੱਥੇ ਤੁਰਿਆ ਫਿਰਦਾ ਹੈ। ਉਦੋਂ ਫਿਰ ਉਹ ਇਤਿਹਾਸ ਅਸਰ ਦਿਖਾਉਂਦਾ ਹੈ। ਉਦੋਂ ਫਿਰ ਘੋਣੇ ਮੋਣੇ ਮੇਰੇ ਵਰਗੇ ਗੁਰੂ ਦੇ ਸਿੱਖ ਸੱਜ ਜਾਂਦੇ ਨੇ।